ਓਏ ਦੁਨੀਆ ਚਲੋ ਚਲੀ ਦਾ ਮੇਲਾ, ਲੈ ਕੇ ਜਾਣੀ ਨਾਣਾ ਤੇਲਾ, ਲੈ ਕੇ ਨਾਲ ਨੀ ਜਾਣਾ ਤੇਲਾ। ਓਏ ਇੱਥੇ ਚਾਰ ਦਿਨਾਂ ਦਾ ਮੇਲਾ, ਇੱਥੇ ਚਾਰ ਦਿਨਾਂ ਦਾ ਮੇਲਾ। ਕਾਹਨੂੰ ਜ਼ੁਲਮ ਕਮਾਉਂਦਾ ਏ, ਉਹ ਤੂੰ ਬਨ ਪਾਪਾਂ ਦੀਆਂ ਪੰਡਾਂ ਕਾਹਨੂੰ ਢੋਈ ਜਾਂਦਾ ਏ, ਉਹ ਤੂੰ ਬਨ ਪਾਪਾਂ ਦੀਆਂ ਪੰਡਾਂ ਕਾਹਨੂੰ ਢੋਈ ਜਾਂਦਾ ਏ।
ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA. POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਇੱਕ ਵਾਰ ਫਿਰ ਮੈਂ ਸਾਡੇ ਬਹੁਤ ਹੀ ਅੱਛੇ ਸਾਹਿਤਕਾਰ, ਵਧੀਆ ਗੀਤਕਾਰ ਚੰਨਣ ਸਿੰਘ ਜੀ ਦੇ ਨਾਲ ਆਪ ਸਭ ਨੂੰ ਰੂਬਰੂ ਕਰਵਾਉਣ ਜਾ ਰਿਹਾ। ਉਹਨਾਂ ਦੇ ਗੀਤਾਂ ਦੇ ਵਿੱਚ ਬਿਲਕੁਲ ਸੱਚ ਲਿਖਿਆ ਹੁੰਦਾ ਹੈ, ਚਲੋ ਚਲੀ ਦਾ ਮੇਲਾ। ਬਿਲਕੁਲ ਜੋ ਸੰਸਾਰ ਤੇ ਆਇਆ ਹੋਇਆ ਹੈ, ਬੇਸ਼ੱਕ ਉਹ ਬੱਚਾ ਹੈ, ਜਵਾਨ ਹੈ, ਬਜ਼ੁਰਗ ਹੈ, ਨੌਜਵਾਨ ਹੈ, ਉਸਨੇ ਇੱਕ ਨਾ ਇੱਕ ਦਿਨ ਤਾਂ ਜਾਣਾ ਹੁੰਦਾ ਹੈ, ਕਿਉਂਕਿ ਇਹ ਕੁਦਰਤ ਦਾ ਕਾਨੂੰਨ ਹੈ ਵੀ ਜੋ ਵੀ ਇਸ ਸੰਸਾਰ ਤੇ ਆਇਆ, ਆਪਣੀ ਉਮਰ ਭੋਗ ਕੇ ਉਸਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਵਿਰਾਜਣਾ ਹੈ। ਦੋਸਤੋ, ਆਪਾਂ ਜਿਨ੍ਹਾਂ ਨੂੰ ਪਿਆਰ ਕਰਦੇ ਹਾਂ, ਜਿਨ੍ਹਾਂ ਦਾ ਸਤਿਕਾਰ ਕਰਦੇ ਹਾਂ, ਜਦੋਂ ਉਹ ਸਾਡੇ ਤੋਂ ਵਿਛੜਦੇ ਨੇ, ਸਾਨੂੰ ਹਮੇਸ਼ਾ ਵਾਸਤੇ ਰੋਂਦੇ ਕਰਲਾਉਂਦਿਆਂ ਨੂੰ ਛੱਡ ਕੇ ਚਲੇ ਜਾਂਦੇ ਨੇ, ਤਾਂ ਚਾਰੇ ਪਾਸੇ ਉਹੀ ਉਹ ਨਜ਼ਰ ਆਉਂਦੇ ਹੈ। ਇੱਥੇ ਅਸੀਂ ਬੈਠਦੇ ਸੀ, ਇੱਥੇ ਇਕੱਠੇ ਬੈਠ ਕੇ ਖਾਣਾ ਖਾਂਦੇ ਸੀ, ਹੱਸਦੇ ਸੀ, ਖੇਲਦੇ ਸੀ, ਲੇਕਿਨ ਜਿਹੜੀਆਂ ਯਾਦਾਂ ਉਸ ਸ਼ਖਸ ਨਾਲ ਸਾਡੀਆਂ ਜੁੜੀਆਂ ਹੁੰਦੀਆਂ ਨੇ, ਉਹ ਬਾਰ-ਬਾਰ ਸਾਡੇ ਜ਼ਿਹਨ ਦੇ ਵਿੱਚ ਆਉਂਦੀਆਂ ਨੇ। ਅਜਿਹੀ ਸਿਚੁਏਸ਼ਨ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਚੰਨਣ ਸਿੰਘ ਜੀ ਉਰਫ ਚੰਨ ਮਰਜਾਣੇ ਨੇ ਆਪਣੀ ਕਲਮ ਨਾਲ ਇੱਕ ਅਜਿਹਾ ਗੀਤ ਲਿਖਿਆ, ਇਹ ਦੁਨੀਆ ਚਲੋ ਚਲੀ ਦਾ ਮੇਲਾ। ਬਿਲਕੁਲ ਸੱਚ ਲਿਖਿਆ ਹੈ ਔਰ ਇਸ ਸੱਚ ਨੂੰ ਆਪਾਂ ਸੁਣਦੇ ਹਾਂ ਸੰਗੀਤ ਦੇ ਨਾਲ ਚੰਨਣ ਸਿੰਘ ਜੀ ਦੀ ਆਵਾਜ਼ ਦੇ ਵਿੱਚ। ਲਓ ਤੁਸੀਂ ਵੀ ਸੁਣੋ।
ਦੁਨੀਆ ਚਲੋ ਚਲੀ ਦਾ ਮੇਲਾ, ਓਏ ਦੁਨੀਆ ਚਲੋ ਚਲੀ ਦਾ ਮੇਲਾ, ਲੈ ਕੇ ਜਾਣੀ ਨਾਣਾ ਤੇਲਾ, ਲੈ ਕੇ ਨਾਲ ਨੀ ਜਾਣਾ ਤੇਲਾ। ਓਏ ਇੱਥੇ ਚਾਰ ਦਿਨਾਂ ਦਾ ਮੇਲਾ, ਇੱਥੇ ਚਾਰ ਦਿਨਾਂ ਦਾ ਮੇਲਾ। ਕਾਹਨੂੰ ਜ਼ੁਲਮ ਕਮਾਉਂਦਾ ਏ, ਉਹ ਤੂੰ ਬਨ ਪਾਪਾਂ ਦੀਆਂ ਪੰਡਾਂ ਕਾਹਨੂੰ ਢੋਈ ਜਾਂਦਾ ਏ, ਉਹ ਤੂੰ ਬਨ ਪਾਪਾਂ ਦੀਆਂ ਪੰਡਾਂ ਕਾਹਨੂੰ ਢੋਈ ਜਾਂਦਾ ਏ।
ਇੱਥੇ ਹੋ ਹੋ ਗਏ ਸਿਕੰਦਰ, ਇੱਥੇ ਹੋ ਹੋ ਗਏ ਸਿਕੰਦਰ, ਕਹਿੰਦੇ ਕੁਝ ਨਹੀਂ ਦੁਨੀਆ ਅੰਦਰ। ਉਹ ਝਾਤੀ ਮਾਰ ਕੇ ਵੇਖ ਲੈ ਅੰਦਰ, ਝਾਤੀ ਮਾਰ ਕੇ ਵੇਖ ਲੈ ਅੰਦਰ, ਕਿਹੜੇ ਪਾਪ ਕਮਾਉਂਦਾ ਏ। ਤੂੰ ਬਨ ਪਾਪਾਂ ਦੀਆਂ ਪੰਡਾਂ ਕਾਹਨੂੰ ਢੋਈ ਜਾਂਦਾ ਏ, ਉਹ ਤੂੰ ਬਨ ਪਾਪਾਂ ਦੀਆਂ ਪੰਡਾਂ ਕਾਹਨੂੰ ਢੋਈ ਜਾਂਦਾ ਏ। ਵੱਜ ਗਿਆ ਸਿਰ ਤੇ ਕਾਲ ਨਗਾੜਾ, ਵੱਜ ਗਿਆ ਸਿਰ ਤੇ ਕਾਲ ਨਗਾੜਾ, ਚੰਨਾ ਟੱਬਰ ਬੈਠਾ ਵੇਖਦਾ ਸਾਰਾ, ਚੰਨਾ ਟੱਬਰ ਬੈਠਾ ਵੇਖਦਾ ਸਾਰਾ, ਉਹ ਕਾਹਨੂੰ ਰੋਈ ਜਾਂਦਾ ਏ। ਤੂੰ ਬਨ ਪਾਪਾਂ ਦੀਆਂ ਪੰਡਾਂ ਕਾਹਨੂੰ ਢੋਈ ਜਾਂਦਾ ਏ, ਤੂੰ ਬਨ ਪਾਪਾਂ ਦੀਆਂ ਪੰਡਾਂ ਕਾਹਨੂੰ ਢੋਈ ਜਾਂਦਾ ਏ, ਉਹ ਕਾਹਨੂੰ ਢੋਈ ਜਾਂਦਾ ਏ, ਕਾਹਨੂੰ ਢੋਈ ਜਾਂਦਾ ਏ। ਧੰਨਵਾਦ ਜੀ ਸੋਤਾ ਜੀ, ਪਾਵਰ ਆਫ ਸੋਸ਼ਲ ਯੂਨਿਟੀ ਦਾ, ਜਿਨ੍ਹਾਂ ਨੇ ਇਹ POSU-NAMA ਚੈਨਲ ਚਲਾ ਕੇ ਲੋਕਾਂ ਦੇ ਵਿਚਾਰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਅੱਜ power of social unity the team ਸਾਡੇ ਗ੍ਰਹਿ ਵਿਖੇ ਪੁੱਜੀ ਹੈ ਔਰ ਉਹਨਾਂ ਨੇ ਇਹ ਸਾਰਾ ਜੋ ਰਿਕਾਰਡਿੰਗ ਕੀਤੀ ਹੈ, ਔਰ ਮੈਂ ਇਸ ਪਾਵਰ ਆਫ ਸੋਸ਼ਲ ਯੂਨਿਟੀ ਦੇ ਚੈਨਲ ਦਾ, POSU-NAMA ਚੈਨਲ ਦਾ ਧੰਨਵਾਦੀ ਹਾਂ ਔਰ ਸੋਹਣ ਸੋਤਾ ਜੀ ਤੁਹਾਡਾ ਵੀ ਧੰਨਵਾਦੀ ਹਾਂ, ਕਿਉਂਕਿ ਇਹ ਜੋ POSU-NAMA ਚੈਨਲ ਹੈ ਇਹ ਲੋਕਾਂ ਦੀ, ਸਾਡੇ ਸਮਾਜ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਪਹੁੰਚਾਉਣ ਵਿੱਚ ਸਹਾਈ ਹੁੰਦਾ ਹੈ। ਔਰ ਮੈਂ ਇਹ ਉਮੀਦ ਕਰਦਾ ਹਾਂ, ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਹ ਚੈਨਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਫਿਰ ਇੱਕ ਵਾਰ ਮੈਂ ਤੁਹਾਡਾ ਵੀ ਤੇ ਪਾਵਰ ਆਫ ਸੋਸ਼ਲ ਯੂਨਿਟੀ ਦਾ ਵੀ, ਜਿਹੜੀ ਵਿਚਾਰਧਾਰਾ ਨੂੰ ਲੈ ਕੇ, ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਲੋਕਾਂ ਤੱਕ ਇਹ ਪਹੁੰਚਾਉਂਦੀ ਹੈ। ਔਰ ਮੈਂ ਫਿਰ ਇੱਕ ਵਾਰ ਤੁਹਾਡੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਦੁਨਿਆਂ ਚਲੋ ਚਲੀ ਦਾ ਮੇਲਾ, ਇਸ ਗੀਤ ਦਾ ਤੁਸੀਂ ਆਨੰਦ ਲਿਆ ਹੈ ਔਰ ਸੱਚ ਹੈ, ਜੋ ਵੀ ਇਹਨਾਂ ਨੇ ਲਿਖਿਆ ਹੈ ਉਹ ਬਿਲਕੁਲ ਸੱਚ ਲਿਖਿਆ ਹੈ। ਉਮੀਦ ਹੈ ਤੁਸੀਂ ਇਸ ਗੀਤ ਨੂੰ ਵੀ ਪਸੰਦ ਕੀਤਾ ਹੋਵੇਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ।